ਅਡਰ ਵੀ ਬਹੁਤ ਚੰਗਾ ਤਿਆਰ ਆ, ਤੁਸੀਂ ਦੇਖ ਸਕਦੇ ਹੋ ਨਾੜਾਂ ਅਡਰ ਦੇ ਉੱਤੇ ਬਹੁਤ ਵਧੀਆ ਹੈਗੀਆਂ। ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਮੋੜ ਲਿਆ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਬਿਲਕੁਲ ਤਾਜ਼ੀ ਸੂਈ ਆ, ਦੋ ਕੁ ਦਿਨ ਹੋਏ ਤਕਰੀਬਨ ਇਹਨੂੰ ਸੂਈ ਨੂੰ। ਤੇ ਬੱਚਾ ਤੁਸੀਂ ਬੈਠਾ ਦੇਖ ਸਕਦੇ ਹੋ, ਬੱਚਾ ਤੇ ਹੈ ਚੰਗੇ ਸੀਮਨ ਦਾ ਸੀਗਾ, ਪਰ ਦੇ ਵੱਛਾ ਗਈ। ਆਪ ਵੀ ਚੰਗੇ ਸੀਮਨ ਦੀ ਆ ਤੇ ਦੁੱਧ ਵੀ ਚੰਗਾ ਇਹਦਾ ਤਿਆਰ ਹੈਗਾ। ਬਾਕੀ ਜੋ ਡਿਟੇਲ ਹੋਊਗੀ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤੇ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਇਹਦੀ ਸਾਰੀ ਡਿਟੇਲ ਲੈ ਕੇ ਦਿੰਦੇ ਹਾਂ ਤੇ ਉਸ ਤੋਂ ਬਾਅਦ ਤੋਰ ਕੇ ਦਿਖਾ ਦਾਂਗੇ। ਲਓ ਵੀ ਦੋਸਤੋ, ਆਪਾਂ ਤੁਹਾਡੀ ਨਾਲ ਛੋਟੇ ਬਰੀਡਰ ਨਾਲ ਗੱਲਬਾਤ ਕਰਾਉਂਦੇ ਆਂਗੇ। ਇਹਨੂੰ ਪਸ਼ੂਆਂ ਬਾਰੇ ਨਾ ਕਾਫੀ ਜਾਣੀ ਕਿ ਨੌਲੇਜ ਹੈਗੀ ਤੇ ਸ਼ੌਂਕ ਵੀ ਰੱਖਦਾ ਗਾ, ਤੇ ਆਪਾਂ ਇਹ ਤੋਂ ਹੀ ਸਾਰੀ ਡਿਟੇਲ ਲਵਾਂਗੇ ਤੇ ਇਹੀ ਆਪਾਂ ਨੂੰ ਤੋਰ ਕੇ ਦਿਖਾਊਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ।
ਨਾਮ ਬਾਈ ਤਰਨਵੀਰ ਸਿੰਘ।
ਠੀਕ ਹੈ, ਤੇ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆ, ਇਹਦੇ ਬਾਰੇ ਸਾਰਾ ਪਤਾ ਡਿਟੇਲ ਇਹਦੀ ਹੈ ਨਾ?
ਹਾਂਜੀ।
ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਈ ਆ।
ਦੂਜਾ ਸੂਆ ਸੂਈ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਦੋ ਦਿਨ ਹੋ ਗਏ।
ਦੋ ਦਿਨ ਹੋ ਗਏ।
ਹਾਂਜੀ।
ਠੀਕ ਹੈ, ਬੱਚਾ ਕੀ ਦਿੱਤਾ?
ਬੱਚਾ ਵੱਛਾ ਹੀ।
ਬੱਚਾ ਆ ਬੈਠਾ ਜਿਹੜਾ ਹੈ ਨਾ?
ਹਾਂਜੀ।
ਕਿਹੜੇ ਟੀਕੇ ਦਾ ਇਹ ਪਤਾ ਕੁਛ?
ਹਾਂਜੀ, ਇਹ ਡੀਜ਼ਲ ਦਾ।
ਡੀਜ਼ਲ ਦਾ।
ਡੀਜ਼ਲ ਦਾ।
ਠੀਕ ਹੈ, ਤੇ ਜਿਹੜੀ ਇਹ ਵਹਿੜ ਆ ਗਈ, ਇਹ ਕਿਹੜੇ ਟੀਕੇ ਦੀ ਆ?
ਇਹ ਬਰੂਡ ਦੀ ਹੈ ਜੀ।
A B S ਦੇ ਬਰੂਡ ਸੀਮਨ ਦੀ ਹੈ।
ਹਾਂਜੀ, ਇਹ ਬੇਸ ਬਰੂਡ।
ਠੀਕ ਹੈ, ਤੇ ਹੁਣ ਬੌਲਾ ਕਿੰਨਾ ਤਿਆਰ ਹੈਗਾ?
ਬੋਲਾ ਵੀਹ ਲੀਟਰ।
ਵੀਹ ਲੀਟਰ ਹੁਣ ਤਿਆਰ ਆ?
ਹਾਂਜੀ।
ਦੋਨਾਂ ਟਾਈਮਾਂ ਦਾ?
ਦੋਨਾਂ ਟਾਈਮ।
ਠੀਕ ਹੈ, ਇਸ ਵਾਰ ਕਿੰਨਾ ਦੁੱਧ ਦੇ ਦੂਗੀ?
ਤੀਹ ਲੀਟਰ।
ਇਸ ਵਾਰ ਤੀਹ ਲੀਟਰ ਦੇ ਦੂਗੀ?
ਹਾਂਜੀ।
ਠੀਕ ਹੈ, ਤੇ ਕਿਵੇਂ ਆ ਚੋਣ ਚਾਣ ਚ ਥਣਾਂ ਥੁਣਾ ਨੂੰ?
ਵਧੀਆ ਜੀ।
ਵਧੀਆ?
ਠੀਕ ਹੈ।
ਸਾਫ ਆ, ਓਕੇ ਆ ਜਮਾ?
ਓਕੇ।
ਠੀਕ ਹੈ, ਤੇ ਹੈ ਆਪਣੇ ਘਰ ਦੀ ਕੋਈ ਆ ਨਾ?
ਹਾਂ, ਘਰ ਦੀ ਵੈੜ ਹੈ ਜੀ।
ਠੀਕ ਹੈ, ਪਹਿਲੇ ਸੂਏ ਆਪਾਂ ਇਹਦਾ ਜਾਣੀ ਦੁੱਧ ਚੋਇਆ ਵਾ ਹਨਾ?
ਹਾਂਜੀ।
ਠੀਕ ਹੈ, ਤੇ ਰੇਟ ਕਿੰਨਾ ਰੱਖਦੇ ਆਪਾਂ?
ਰੇਟ ਫੋਨ ਤੇ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂਜੀ।
ਠੀਕ ਹੈ, ਤੇ ਆਪਾਂ ਖੋਲ ਕੇ ਇਹਦਾ ਗੇੜਾ ਦਵਾ ਦੇ।
ਹਾਂ।
ਲੋ ਵੀ ਦੋਸਤੋ, ਡਿਟੇਲ ਆਪਾਂ ਤਕਰੀਬਨ ਲੈਤੀ ਹੈਗੀ। ਬਰੂਡ ਸੀਮਨ ਦੀ ਆਪ ਹੈ A B S ਦੇ ਤੇ ਡੀਜ਼ਲ ਦੇ ਇਹਨੇ ਵੱਛੇ ਨੂੰ ਜਨਮ ਦਿੱਤਾ ਹੈਗਾ। ਦੋ ਕੁ ਦਿਨ ਸੂਈ ਨੂੰ ਹੋਏ ਆ। ਵੀਹ ਲੀਟਰ ਬੌਲਾ ਤਕਰੀਬਨ ਇਹਦਾ ਤਿਆਰ ਹੈਗਾ ਤੇ ਤੀਹ ਕੁ ਲੀਟਰ ਦੁੱਧ ਇਹ ਦੇ ਦੂਗੀ। ਵਹਿੜ ਚੰਗੀ ਹੈਗੀ, ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਕੱਦ ਕਾਠੀ ਵੀ ਚੰਗੀ ਹੈਗੀ ਤੇ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ। ਅਡਰ ਵੀ ਬਹੁਤ ਚੰਗਾ ਤਿਆਰ ਆ, ਤੁਸੀਂ ਦੇਖ ਸਕਦੇ ਹੋ ਨਾੜਾਂ ਅਡਰ ਦੇ ਉੱਤੇ ਬਹੁਤ ਵਧੀਆ ਹੈਗੀਆਂ। ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਮੋੜ ਲਿਆ।
ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਜਿਹੜਾ ਰੰਗ ਥੋੜਾ ਜਿਹਾ ਜ਼ਿਆਦਾ ਪਸੰਦ ਹੁੰਦਾ ਹਨਾ, ਇਸ ਟਾਈਮ ਜ਼ਿਆਦਾ ਜਾਣੀ ਕਿ ਪਸੰਦ ਕੀਤਾ ਜਾਂਦਾ ਗਾ, ਉਸ ਤਰ੍ਹਾਂ ਦਾ ਇਹਦਾ ਰੰਗ ਹੈਗਾ ਜ਼ਿਆਦਾ ਵਾਈਟ ਦੇ ਵਿੱਚ। ਤੇ ਅਡਰ ਦੇਖ ਸਕਦੇ ਹੋ, ਮੂਹਰ ਨੂੰ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਚੰਗਾ, ਮਿਲਕ ਵੇਨ ਵੀ ਚੰਗੀ ਆਉਂਦੀ ਆ ਤੇ ਨਾੜਾਂ ਬਹੁਤ ਆ, ਦੇਖ ਸਕਦੇ ਹੋ ਤੁਸੀਂ ਹਵਾਨੇ ਦੇ ਉੱਤੇ। ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਤੇ ਤਕਰੀਬਨ ਆਪਾਂ ਚਾਰ ਕੁ ਵਜੇ ਵੀਡੀਓ ਬਣਾ ਰਹੇ ਹਾਂਗੇ ਤੇ ਚਵਾਈ ਇਹਦੀ ਹਜੇ ਹੋਣੀ ਆ। ਕਿੰਨੇ ਵਜੇ ਕਰ ਦਿੰਦੇ ਚਵਾਈ?
ਪੰਜ ਵਜੇ।
ਪੰਜ ਵਜੇ।
ਹਾਂਜੀ।
ਤਕਰੀਬਨ ਹਜੇ ਘੰਟਾ ਕੁ ਪਿਆ ਹੈਗਾ। ਬੰਦ। ਰੇਟ ਜਿਹੜਾ ਉਹ ਫੋਨ ਦੇ ਉੱਤੇ ਹੋ ਜਾਊਗਾ ਤੇ ਬਾਕੀ ਤਸੱਲੀ ਸਾਰੀ ਤੁਸੀਂ ਕਰਨੀ ਹੈਗੀ। ਤੇ ਸੂਈ ਬਿਲਕੁਲ ਤਾਜ਼ੀ ਹੈਗੀ। ਤੇ ਤੁਸੀਂ ਬੱਚੇ ਦਾ ਨਾੜ ਹੈਗਾ ਦੇਖ ਸਕਦੇ ਹੋ, ਬੱਚੇ ਦਾ ਨਾਲ ਆ ਜਮਾ ਦੇਖ ਸਕਦੇ ਹੋ। ਤੇ ਜੇ ਵੱਛੀ ਹੁੰਦੀ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਸੀਗੀ, ਵੱਛਾ ਦੇਗੀ। ਤੇ ਹੈ ਬਹੁਤ ਸੋਹਣਾ ਤੇ ਹੈ ਵੀ ਚੰਗੇ ਸੀਮਨ ਦਾ। ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਵਾ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।